ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ ਤੇ ਇੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਲੈ ਕੇ ਸ਼ਤਾਬਦੀ ਸਮਾਗਮ ਕਰਵਾਏ ਜਾ ਰਹੇ ਨੇ। ਦੇਸ਼ ਵਿਦੇਸ਼ ਤੋਂ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਰਹੀਆਂ ਨੇ ਤੇ ਵੱਖ-ਵੱਖ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਨਗਰ ਕੀਰਤਨ ਨੇ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਰਹੇ ਨੇ। ਇੱਥੇ ਪੰਜਾਬ ਸਰਕਾਰ ਦੇ ਵੱਲੋਂ ਵੱਖਰੇ ਤੌਰ ਤੇ ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਸਮਾਗਮ ਹੁੰਦੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਇੱਥੇ ਸਮਾਗਮ ਕਰਵਾਏ ਜਾ ਜਾ ਰਹੇ ਨੇ ਤੇ ਇਹਨਾਂ ਸਮਾਗਮਾਂ ਨੂੰ ਲੈ ਕੇ ਵੱਖ-ਵੱਖ ਦੇਸ਼ ਦੇ ਹਿੱਸਿਆਂ ਤੋਂ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਅਸੀਂ ਕਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਮੌਜੂਦ ਹਾਂ ਤੇ ਇੱਥੇ ਬੰਬਈ ਤੋਂ ਜਿਹੜੀਆਂ ਸਿੱਖ ਸੰਗਤਾਂ ਆਈਆਂ ਹੋਈਆਂ ਨੇ ਤੇ ਬੰਬਈ ਤੋਂ ਸਿੱਖ ਸੰਗਤਾਂ ਨੇ ਆ ਕੇ ਜਿੱਥੇ ਇੱਥੇ ਕੀ ਲੰਗਰ ਦੀ ਸੇਵਾ ਸੰਭਾਲੀ ਹੋਈ ਹੈ, ਉਹਨਾਂ ਨੇ ਖੁਦ ਇੱਥੇ ਲੰਗਰ ਲਗਾਇਆ ਹੋਇਆ ਤੇ ਉੱਥੇ ਹੋਰ ਤਮਾਮ ਜਿਹੜੀ ਸੇਵਾ ਉਹਨਾਂ ਵੱਲੋਂ ਅਨੰਦਪੁਰ ਸ਼ਹਿ- ਸ਼ਹਿਰ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਸੇਵਾ ਸੰਭਾਲੀ ਜਾ ਰਹੀ ਹੈ। ਤੇ ਆਓ ਤੁਹਾਨੂੰ ਲੰਗਰ ਦੇ ਵਿੱਚ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਕਿ ਬੰਬਈ ਦੀਆਂ ਜਿਹੜੀਆਂ ਸਿੱਖ ਸੰਗਤਾਂ ਵੱਲੋਂ ਜਿਹੜਾ ਕਿ ਲੰਗਰ ਲਗਾਇਆ ਗਿਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਮੌਕੇ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇਈ ਨਵੰਬਰ ਤੋਂ ਉਨੱਤੀ ਨਵੰਬਰ ਨਵੰਬਰ ਤੱਕ ਸਮਾਗਮ ਕਰਵਾਏ ਜਾ ਰਹੇ ਨੇ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚ ਰਹੀਆਂ ਨੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰੋਗਰਾਮ ਉਲੀਕੇ ਗਏ ਨੇ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ, ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਵੀ ਤੇਈ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਪ੍ਰੋਗਰਾਮ ਉਲੀਕੇ ਗਏ ਨੇ। ਅਸੀਂ ਇਸ ਵੇਲੇ ਕਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਮੌਜੂਦ ਹਾਂ, ਜਿੱਥੇ ਕਿ ਬੰਬਈ ਤੋਂ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਉਹਨਾਂ ਦੇ ਵੱਲੋਂ ਇੱਥੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਗਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਲ੍ਹਾ ਫਤਿਹਗੜ੍ਹ ਵਿੱਚ, ਜਿਹੜਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਦੇ ਬਿਲਕੁਲ ਨੇੜੇ ਹੈਗਾ, ਉੱਥੇ ਬੰਬਈ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਇੱਥੇ ਆ ਕੇ ਲੰਗਰ ਸੇਵਾ ਸ਼ੁਰੂ ਕੀਤੀ ਗਈ ਹੈ। ਲੰਗਰ ਦੇ ਵਿੱਚ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਛੋਲੇ ਪੂੜੀਆਂ ਦਾ ਲੰਗਰ ਚੱਲ ਰਿਹਾ, ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਤੇ ਸਪੈਸ਼ਲ ਤੌਰ ਤੇ ਜਿਹੜੀਆਂ ਕਿ ਬੰਬਈ ਤੋਂ ਇਹ ਸੰਗਤਾਂ ਆਈਆਂ ਨੇ ਇੱਥੇ ਤੇ ਉਹਨਾਂ ਦੇ ਵੱਲੋਂ ਇਹ ਲੰਗਰ ਲਗਾਇਆ ਹੋਇਆ।
ਅ, ਅਸੀਂ ਸੇਵਕ ਜੱਥਾ ਬੰਬੇ ਦੇ ਨੁਮਾਇੰਦੇ ਹਾਂ। ਰਣਦੀਪ ਸਿੰਘ ਨਾਮ ਦਾਸ ਦਾ, ਬਲਵਿੰਦਰ ਸਿੰਘ ਹੈ ਸਾਡੇ ਨਾਲ, ਪਿਆਰਾ ਸਿੰਘ ਜੀ ਹੈ ਤੇ ਅ, ਦਵਿੰਦਰ ਸਿੰਘ ਹੈ। ਅਸੀਂ ਬੰਬੇ ਤੋਂ ਚਾਲੇ ਪਏ ਉੱਨੀ ਤਰੀਕ ਤੋਂ, ਅ, ਇੱਥੇ ਪਹੁੰਚੇ ਹਾਂ ਕੱਲ੍ਹ ਤੇ ਛੱਬੀ ਸਤਾਈ ਤਰੀਕ ਤੱਕ ਅਸੀਂ ਇੱਥੇ ਸੇਵਾ ਕਰਨ ਆਏ ਹਾਂ। ਜਿੱਥੇ ਦਮ ਬੰਦੇ ਆਏ ਆ ਸਾਰੇ ਸੇਵਾਦਾਰ ਹੋਣੀ, ਤਕਰੀਬਨ ਇੱਕ ਸੌ ਵੀਹ ਮੈਂਬਰ ਆਏ ਆ ਇੱਥੇ ਸੇਵਾ ਕਰਨ ਲਈ। ਜੋੜੇ ਸੰਭਾਲ ਰਹੇ ਆ ਕਿਤੇ ਜਗ੍ਹਾ ਤੇ ਤੇ ਲੰਗਰਾਂ ਦੀ ਵੀ ਸੇਵਾ ਸੰਭਾਲ ਰਹੇ ਆ। ਜਿੱਥੇ ਜਿੱਥੇ ਦਾਸ ਉਹਨਾਂ ਨੂੰ ਬੋਲਿਆ ਗਿਆ, ਉੱਥੇ ਡਿਊਟੀ ਸੰਭਾਲ।
ਇਹ ਸਾਰੇ ਅ- ਆਪਣੇ ਬੀਬੀਆਂ ਵੀ ਆਈਆਂ ਨਾਲ, ਬੀਬੀਆਂ ਦਾ ਜਥਾ ਵੀ ਹੈ।
ਸਾਡੇ ਨਾਲ ਬੀਬੀਆਂ ਵੀ ਕਰੀਬਨ ਤੀਹ ਪੈਂਤੀ ਬੀਬੀਆਂ ਆਈਆਂ ਤੇ ਸੱਤਰ ਅੱਸੀ ਬ- ਅਸੀਂ ਬੰਦੇ ਹੋਣੀ ਆਏ ਆ ਸਾਰੀ ਸੇਵਾ ਨਿਭਾਉਣ ਦੀ ਤੇ ਲੈਣ ਲੈ।
ਇਹ ਕਦੋਂ ਤੱਕ ਤੁਹਾਡੇ ਵੱਲੋਂ ਸੇਵਾ ਕੀਤੀ ਜਾਊਗੀ?
ਅ, ਲੰਗਰ ਦੀ ਸੇਵਾ ਔਰ ਕੁਛ ਕੁਛ ਮੈਂਬਰ ਕਰੀਬਨ ਛੱਬੀ ਤਰੀਕ ਤੱਕ ਇੱਥੇ ਤੱਕ ਆ ਤੇ ਜਿਹੜੇ ਦੂਜਾ ਜਥਾ ਹੈ, ਜਿਹੜਾ ਸੱਤਰ ਬੰਦਾ ਹੈ, ਉਹ ਕਰੀਬਨ ਉਨੱਤੀ ਤੀਹ ਤੱਕ ਇੱਥੇ ਰਹਿਣਗੇ, ਇੱਕ ਜਾਂ ਦੋ ਤਰੀਕ ਚਾਲੇ ਪਾਉਣਗੇ।
ਤਾਂ ਕਿੱਥੋਂ ਕਿੱਥੋਂ ਬੰਬਈ ਦੇ ਵਿੱਚੋਂ ਕਿਹੜੇ ਕਿਹੜੇ ਸਥਾਨ ਚੋਂ?
ਬੰਬਈ ਦੇ ਕਾਫੀ ਨਗਰਾਂ ਤੋਂ ਆਏ, ਜਿਕਣ ਚੰਬੂਰ ਤੋਂ ਆਏ, ਵਾਸ਼ੀ ਤੋਂ ਆਏ, ਨੇਰੁਲ ਤੋਂ ਆਏ, ਥਾਣੇ ਤੋਂ ਆਏ, ਵਿਕਰੋਲੀ ਘਾਟਕੋਪਰ ਤੋਂ ਆਏ, ਬੋਰੀਵਲੀ ਤੋਂ ਆਏ, ਅੰਧੇਰੀ ਤੋਂ ਆਏ, ਨਿਊ ਬੰਬੇ ਤੋਂ ਆਏ। ਵੱਖਰੇ ਵੱਖਰੇ ਜਥੇ ਜ- ਜਿੱਥੇ ਮੈਂਬਰ ਆ ਸਾਡੇ ਜਥੇ ਨਾਲ ਜੁੜੇ ਹੋਏ। ਇਹ ਸਾਰੇ ਜਥੇ ਅਸੀਂ ਉੱਥੇ ਵੀ ਸੇਵਾਵਾਂ ਬੰਬੇ ਸੰਭਾਲਦੇ ਹਾਂ। ਜਿਹੜੇ ਹਰ ਗੁਰਪੁਰਬ, ਤਿੰਨ ਚਾਰ ਗੁਰਪੁਰਬ ਹੁੰਦੇ ਆ, ਜਿਹੜੇ ਉੱਥੇ ਵੱਡੇ ਤੌਰ 'ਤੇ ਮਨਾਏ ਜਾਂਦੇ ਗਰਾਊਂਡ 'ਤੇ, ਉੱਥੇ ਅਸੀਂ ਜੋੜਿਆਂ ਦੇ ਅਤੇ ਲੰਗਰਾਂ ਸੰਭਾਲਣ ਦੀ ਸੇਵਾ ਕਰਦੇ ਹਾਂ।
ਇੱਥੇ ਵਿੱਚ ਪ੍ਰਬੰਧਕ ਕਮੇਟੀਆਂ ਦੇ ਵੀ ਮੈਂਬਰ ਹੈਗੇ ਜਿਹੜੇ ਬੰਬੇ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ?
ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪ ਜੀ ਦੇ ਸਾਡੇ ਪ੍ਰਧਾਨ ਜਿਹੜੇ ਰਾਮ ਸਿੰਘ ਰਾਠੌੜ ਹੈ ਬੰਬੇ, ਉਹ ਐਸ ਜੀ ਪੀ ਸੀ ਮੈਂਬਰ ਹੈ, ਉਹਨਾਂ ਨੂੰ ਵੀ ਸੇਵਾ ਮਿਲੀ ਹੋਈ ਹੈ। ਉਹ ਤਿੰਨ ਰਾਜੇ ਦੇ ਮੁੱਖ ਸੇਵਾਦਾਰ ਬਣੇ ਗਏ ਹਨ, ਗੁਜਰਾਤ, ਗੋਆ ਅਤੇ ਕਰਨਾਟਕਾ ਦਾ, ਤੇ ਉਹਨਾਂ ਦੇ ਵੱਲ ਅਸੀਂ ਜਥੇ ਦੇ ਸਾਲ ਇੱਥੇ ਸੇਵਾ ਮਿਲੀ ਸਾਨੂੰ।
ਤਾਂ ਕੀ ਤੁਹਾਡਾ ਮੈਸੇਜ ਹੈਗਾ ਸੰਗਤਾਂ ਵਾਸਤੇ?
ਇੱਥੇ ਸ਼ਹੀਦੀ ਸਮਾਰਕ ਜਿਹੜਾ ਹੈ, ਇਹ ਸਾਡੇ ਕੋਲ ਬੜੇ ਨਸੀਬ ਨਾਲ ਮਿਲਿਆ। ਇਸ ਤੋਂ ਪਹਿਲੇ ਅਸੀਂ ਤਿੰਨ ਸੌ ਸਾਲਾ ਖਾਲਸਾ ਦਿਵਸ ਦੋ ਹਜ਼ਾਰ ਅੱਠ ਵਿੱਚ ਮਨਾਇਆ, ਫਿਰ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦਾ ਅਸੀਂ ਨੇ ਗੁਰੂ ਨਾਨਕ ਝੀਰਾ ਸਾਹਿਬ ਮਨਾਇਆ। ਇਹ ਵੀ ਸ਼ਤਾਬਦੀ ਸਾਨੂੰ ਗੁਰੂ ਦੀ ਕਿਰਪਾ ਨਾਲ ਮਿਲੀ ਮਨਾਉਣ ਕਰਕੇ ਸ਼ਹੀਦੀ ਪੁਰਬ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜੋ ਸਾਢੇ ਤਿੰਨ ਸੌ ਸਾਲਾ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ, ਉਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ। ਤੇ ਅਸੀਂ ਰਹਿਮਤ ਸਮਝਦੇ ਹਾਂ ਗੁਰੂ ਦੀ ਤੇ ਸਾਡੇ ਜਥਿਆਂ ਦੇ ਭਾਈ ਰਹਿਮਤ ਹੋਈ ਹੈ, ਅਸੀਂ ਸਾਨੂੰ ਸੇਵਾ ਸੰਭਾਲਣ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।